ਸਾਡੇ ਨਾਲ ਪੰਜਾਬੀ ਇੰਡਸਟਰੀ ਦੇ ਬਹੁਤ ਵੱਡੇ Director Smeep Kang ਜੀ ਜੁੜੇ ਹੋਏ ਨੇ ਔਰ ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਅੱਜ ਬਹੁਤ ਮੰਦਭਾਗੀ ਖਬਰ ਜਿਹੜੀ ਹੈ ਪੰਜਾਬੀ ਇੰਡਸਟਰੀ ਤੋਂ ਆਈ ਹੈ, Jaswinder Bhalla ਜੀ ਸਾਡੇ ਵਿਚਾਲੇ ਨਹੀਂ ਰਹੇ। ਸਮੀਪ ਸਰ, ਤੁਹਾਡਾ ਤਾਂ ਬਹੁਤ ਡੂੰਘਾ ਇੱਕ ਗੂੜ੍ਹਾ ਰਿਸ਼ਤਾ ਸੀ ਉਹਨਾਂ ਨਾਲ, ਇਸ ਖਬਰ ਨਾਲ ਤੁਸੀਂ ਵੀ ਕਿਤੇ ਨਾ ਕਿਤੇ ਹਿੱਲ ਗਏ ਹੋਵੋਗੇ।
ਬਹੁਤ ਬਹੁਤ ਜ਼ਿਆਦਾ ਜੀ। ਮੈਂ ਤਾਂ ਮਿਲ ਕੇ ਆਇਆ ਸੀਗਾ ਜੀ ਪਿਛਲੇ ਮਹੀਨੇ, ਉਦੋਂ ਰਿਕਵਰ ਕਰ ਰਹੇ ਸੀਗੇ ਤੇ ਮੈਂ ਤਾਂ ਰੱਬ ਦਾ ਸ਼ੁਕਰ ਕੀਤਾ ਕਿ ਜੀ ਹਾਂ, ਜਦ ਬਹੁਤ ਜ਼ਿਆਦਾ ਢਿੱਲੇ ਸੀਗੇ ਉਸ ਤੋਂ ਕਿਤੇ ਰਿਕਵਰ ਕਰਕੇ, ਪਰ ਪਤਾ ਨਹੀਂ ਲੱਗਿਆ ਕਿ ਕਿਵੇਂ ਡਿਟੀਰੀਏਟ ਕੀਤੀ ਹੈਲਥ ਇੰਨੀ ਜੀ, ਤੇ ਜਦ ਇਹ ਖਬਰ ਮਿਲੀ ਸਵੇਰੇ ਬਹੁਤ ਮਨ ਖਰਾਬ ਹੋ ਜਾਂਦਾ ਜੀ।
ਜੀ। ਸਮੀਪ ਸਰ, ਆਖਿਰ ਕੀ ਕਿਸ ਪ੍ਰੋਬਲਮ ਦੇ ਨਾਲ, ਕਿਸ ਬਿਮਾਰੀ ਨਾਲ ਬਿਮਾਰੀ ਦੇ ਨਾਲ ਜੂਝ ਰਹੇ ਸੀ ਭੱਲਾ ਸਾਹਿਬ?
ਬਹੁਤ। ਅਹ ਦੋ ਤਿੰਨ ਕੰਪਲਿਕੇਸ਼ਨ ਸੀਗੀਆਂ ਜੀ, ਹਾਰਟ ਦੀਆਂ ਵੀ ਸੀ ਹੈ ਨਾ ਤੇ ਬ੍ਰੇਨ ਦੀਆਂ ਵੀ ਸੀ, ਤੇ ਉਹ ਚੱਲ ਰਹੀ, ਪਰ ਹੁਣ ਤਾਂ ਬਹੁਤ ਜ਼ਿਆਦਾ ਰਿਕਵਰ ਕਰ ਗਏ ਸੀਗੇ।
ਜੀ।
ਪਰ ਪਤਾ ਨਹੀਂ ਹੁਣ ਪਤਾ ਨਹੀਂ ਲੱਗਦਾ ਜੀ ਹੈਲਥ ਦਾ ਤਾਂ ਜੀ ਕਦੋਂ ਡਿਟੀਰੀਏਟ ਕਰ ਸਕਦੀ।
ਤੁਹਾਡੀ ਆਖਰੀ ਮੁਲਾਕਾਤ ਉਹ ਮਹੀਨੇ ਪਹਿਲਾਂ ਹੀ ਹੋਈ ਸੀ?
ਮਹੀ ਮਹੀਨਾ ਪਹਿਲਾਂ ਮੈਂ ਉਹਨਾਂ ਨੂੰ ਮਿਲ ਕੇ ਆਇਆ ਸੀਗਾ ਜੀ, ਹਾਲ ਚਾਲ ਪੁੱਛ ਕੇ ਆਇਆ ਸੀ, ਉਦੋਂ ਠੀਕ ਸੀਗੇ ਜੀ, ਰਿਕਵਰ ਕਰ ਰਹੇ ਸੀਗੇ। ਬਹੁਤ ਵੱਡਾ ਲਾਸ ਹੈ ਜੀ ਇੰਡਸਟਰੀ ਲਈ ਵੀ, ਸਾਡੇ ਲਈ, ਸਾਰਿਆਂ ਲਈ ਪਰਸਨਲ ਬਹੁਤ ਵੱਡਾ ਲਾਸ ਹੈ।
ਜਦੋਂ ਇਹ ਖਬਰ ਤੁਹਾਡੇ ਕੋਲ ਪਹੁੰਚੀ, ਤੁਹਾਨੂੰ ਓਬਵੀਅਸਲੀ ਫਲੈਸ਼ਬੈਕ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਯਾਦ ਆਉਂਦੀਆਂ ਨੇ। ਕੈਰੀ ਔਨ ਜੱਟਾ ਵਰਗੀਆਂ ਫਿਲਮਾਂ ਦੇ ਵਿੱਚ ਤੁਸੀਂ ਉਹਨਾਂ ਨੂੰ ਜਿਹੜਾ ਹੈ ਤੁਹਾਡੀ ਡਾਇਰੈਕਸ਼ਨ ਦੇ ਵਿੱਚ ਉਹ ਫਿਲਮਾਂ ਬਣੀਆਂ ਹੋਈਆਂ ਨੇ ਔਰ ਬਹੁਤ ਸੋਹਣਾ ਕੰਮ, ਔਰ ਅੱਜ ਵੀ ਉਹਨਾਂ ਉਹਨਾਂ ਫਿਲਮਾਂ ਦੇ ਡਾਇਲੋਗਸ ਜਿਹੜੇ ਹੈ ਉਹ ਹਰ ਕਿਸੇ ਦੇ ਮੂੰਹ ਜ਼ਬਾਨੀ ਹੈਗੇ ਹੈ। ਸੋ ਓਬਵੀਅਸਲੀ ਹਾਂਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇੰਨਾ ਲੰਬੀ ਜਰਨੀ ਆ ਉਹਨਾਂ ਨਾਲ ਤੈਅ ਕੀਤੀ ਜੀ, ਸੋਲਾਂ ਸਤਾਰਾਂ ਫਿਲਮਾਂ ਕੀਤੀਆਂ ਨੇ ਉਹਨਾਂ ਨਾਲ, ਤੇ ਮੇਰੇ ਖਿਆਲ ਨਾਲ ਸਭ ਤੋਂ ਜ਼ਿਆਦਾ ਕੰਮ ਮੇਰੇ ਨਾਲ ਹੀ ਕੀਤਾ ਹੋਣਾ ਜਿਵੇਂ ਐਜ਼ Director, ਤੇ ਬਹੁਤ ਟਾਈਮ ਸਪੈਂਡ ਕੀਤਾ ਜੀ ਉਹਨਾਂ ਦੇ ਨਾਲ, ਪਿਛਲੇ ਸੋਲਾਂ ਸਤਾਰਾਂ ਸਾਲ ਤੋਂ ਲੱਗੇ ਹੋਏ ਆ ਜੀ, ਤੇ ਬਹੁਤ ਜ਼ਿਆਦਾ ਮਤਲਬ ਨੇੜੇ ਸੀਗੇ ਜੀ, ਤੁਸੀਂ ਕਹਿ ਸਕਦੇ ਹੋ।
ਜੀ।
ਬਹੁਤ ਕੁਝ ਸਿੱਖਣ ਨੂੰ ਮਿਲਿਆ ਉਹਨਾਂ ਤੋਂ। ਬਹੁਤ ਵੱਡਾ ਲਾਸ ਹੈ ਜੀ।
ਬਿਲਕੁਲ। ਪਰਿਵਾਰ ਦੇ ਨਾਲ ਤੁਹਾਡੀ ਅੱਜ ਗੱਲਬਾਤ ਹੋ ਪਾਈ ਹੈ?
ਅੱਜ ਅੱਜ ਨਹੀਂ ਗੱਲ ਹੋਈ ਜੀ, ਕਿਉਂਕਿ ਹੁਣ ਘਰ ਜਾ ਕੇ ਗੱਲ ਹੋਊਗੀ ਜੀ, ਹਲੇ ਗੱਲ ਹੋਈ ਨਹੀਂ ਹੈਗੀ।
ਜੀ। ਤੇ ਦੱਸਿਆ ਜਾ ਰਿਹਾ ਕਿ ਕੱਲ੍ਹ ਮੋਹਾਲੀ ਦੇ ਜਿਹੜੇ ਇੱਕ ਗਰਾਊਂਡ ਦੇ ਵਿੱਚ, ਬੁਲਾਂਗੀ ਗਰਾਊਂਡ ਦੇ ਵਿੱਚ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਏਗਾ।
ਹਾਂਜੀ ਹਾਂਜੀ ਹਾਂਜੀ, ਕੱਲ ਸੰਸਕਾਰ ਕੱਲ ਹੈ ਜੀ।
ਜੀ, ਅਸੀਂ ਇਹੀ ਉਮੀਦ ਕਰਦੇ ਹਾਂ ਵਾਹਿਗੁਰੂ ਆਪਣੇ ਚਰਨਾਂ ਦੇ ਵਿੱਚ ਉਹਨਾਂ ਨੂੰ ਨਿਵਾਸ ਦੇਵੇ ਔਰ ਵਾਕਈ ਬਹੁਤ ਵੱਡਾ ਲੋਸ ਹੈ ਕਿ ਉਹਨਾਂ ਵਰਗਾ ਨਾ ਕੋਈ ਕਲਾਕਾਰ ਸੀ ਤੇ ਨਾ ਹੋਵੇਗਾ। ਬਹੁਤ ਵੱਡਾ ਲੋਸ ਤੁਸੀਂ ਵੀ ਮੰਨਦੇ ਹੋ ਕਿ ਇਹ ਸਾਡੀ ਇੰਡਸਟਰੀ ਨੂੰ ਹੋਇਆ ਹੈ।
ਬਹੁਤ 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 ਵੱਡਾ ਲਾਸ, ਨਾ ਨਾ ਹੀ ਵੱਡੇ ਕਲਾਕਾਰ ਸੀਗੇ ਜੀ, ਜਿੰਨੇ ਅੱਛੇ ਕਲਾਕਾਰ ਸੀ ਉਨੇ ਹੀ ਅੱਛੇ ਇਨਸਾਨ ਸੀ। ਸੋ ਲਾਸ ਆਰਟਿਸਟ ਦਾ ਤਾਂ ਹੈ ਹੀ ਹੈ ਇੰਡਸਟਰੀ ਨੂੰ, ਇੱਕ ਬਹੁਤ ਬਹੁਤ ਨੇਕ ਇਨਸਾਨ ਦਾ ਵੀ ਹੈ ਜੀ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਸਮੀਪ ਸਰ।
Thank you ਜੀ, thank you.